ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। PSSSB ਦੁਆਰਾ 21/12/2025 ਨੂੰ ਇੱਕ ਇਸ਼ਤਿਹਾਰ ਦੇ ਰਾਹੀਂ ਜੋ ਜੂਨੀਅਰ ਇੰਜੀਨੀਅਰ ਸਿਵਲ ਦੀਆਂ, ਮਕੈਨੀਕਲ ਦੀਆਂ ਤੇ ਇਲੈਕਟ੍ਰੀਕਲ ਦੀਆਂ 107 ਪੋਸਟਾਂ ਜੋ ਕੱਢੀਆਂ ਗਈਆਂ ਸੀ, ਜਿਨ੍ਹਾਂ ਨੂੰ ਅਪਲਾਈ ਕਰਨ ਦੀ ਆਖਰੀ ਮਿਤੀ ਜੋ 28 ਦਸੰਬਰ ਸੀ, ਇਹਨਾਂ ਪੋਸਟਾਂ ਨੂੰ ਹੁਣ ਐਕਸਟੈਂਡ ਕਰ ਦਿੱਤਾ ਗਿਆ। ਇਹ ਪੋਸਟਾਂ 107 ਤੋਂ ਵਧਾ ਕੇ 157 ਕਰ ਦਿੱਤੀਆਂ ਗਈਆਂ ਨੇ ਤੇ ਇਹਨਾਂ ਨੂੰ ਆਖਰੀ ਮਿਤੀ ਹੈ ਜੋ ਭਰਨ ਦੀ, ਉਹ 22 ਜਨਵਰੀ 2026 ਹੈ। ਜਿਹੜੇ ਕੈਂਡੀਡੇਟਸ ਇਹਨਾਂ ਪੋਸਟਾਂ ਨੂੰ ਫਿਲ ਕਰਨ ਤੋਂ ਰਹਿ ਗਏ ਸੀ, ਉਹ ਆਪਣੀਆਂ ਪੋਸਟਾਂ ਨੂੰ ਫਿਲ ਕਰ ਸਕਦੇ ਨੇ। ਮੈਂ ਕੋਸ਼ਿਸ਼ ਕਰਾਂਗਾ ਇਹ ਵੀਡੀਓ ਛੋਟੀ ਹੋਵੇ ਤੇ ਜੇਕਰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਕਰਨਾ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਦੋਸਤੋ, ਅਧੀਨ ਸੇਵਾਵਾਂ ਚੋਣ ਬੋਰਡ ਪੰਜਾਬ ਵੱਲੋਂ ਮਿਤੀ 21/12/2025 ਨੂੰ ਇਸ਼ਤਿਹਾਰ ਨੰਬਰ 16/2025 ਰਾਹੀਂ ਜਲ ਸਰੋਤ ਵਿਭਾਗ ਪੰਜਾਬ ਦੀਆਂ ਜੂਨੀਅਰ ਇੰਜੀਨੀਅਰ ਸਿਵਲ ਦੀਆਂ 97 ਪੋਸਟਾਂ, ਜੂਨੀਅਰ ਇੰਜੀਨੀਅਰ ਮਕੈਨੀਕਲ ਦੀਆਂ 9 ਪੋਸਟਾਂ ਤੇ ਜੂਨੀਅਰ ਇੰਜੀਨੀਅਰ ਇਲੈਕਟ੍ਰੀਕਲ ਦੀ ਇੱਕ ਬੈਕਲੌਗ ਦੀ ਅਸਾਮੀਆਂ ਜੋ ਗਰੁੱਪ ਬੀ ਦੀਆਂ ਪ੍ਰਕਾਸ਼ਿਤ ਕੀਤੀਆਂ ਗਈਆਂ ਸੀ। ਜਲ ਸਰੋਤ ਵਿਭਾਗ ਪੰਜਾਬ ਤੋਂ junior engineer civil group B ਦੀਆਂ 50 ਹੋਰ ਅਸਾਮੀ ਦਾ ਮੰਗ ਪੱਤਰ ਪ੍ਰਾਪਤ ਹੋਣ ਕਰਕੇ ਇਸ ਇਸ਼ਤਿਹਾਰ ਵਿੱਚ ਹੇਠ ਲਿਖੇ ਅਨੁਸਾਰ ਜੋ ਸੋਧ ਕੀਤੀ ਗਈ ਹੈ। ਜਲ ਸਰੋਤ ਵਿਭਾਗ ਪੰਜਾਬ ਦੇ ਵਿੱਚ ਜੂਨੀਅਰ ਇੰਜੀਨੀਅਰ ਦੀਆਂ ਜੋ ਪੋਸਟਾਂ ਸਿਵਲ ਦੇ ਵਿੱਚ 147 ਹੋਣਗੀਆਂ, ਜੂਨੀਅਰ ਇੰਜੀਨੀਅਰ ਮਕੈਨੀਕਲ ਦੇ ਵਿੱਚ 9 ਪੋਸਟਾਂ ਹੋਣਗੀਆਂ ਤੇ ਜੂਨੀਅਰ ਇੰਜੀਨੀਅਰ ਇਲੈਕਟ੍ਰੀਕਲ ਦੇ ਵਿੱਚ ਇੱਕ ਪੋਸਟ ਹੋਵੇਗੀ। ਤਾਂ ਜੋ ਕੁੱਲ ਅਸਾਮੀਆਂ ਹੋਣਗੀਆਂ, ਉਹ 157 ਹੋਣਗੀਆਂ, ਜੋ ਕਿ ਪਹਿਲਾਂ 107 ਸੀ। ਉਸ ਤੋਂ ਬਾਅਦ ਤੁਹਾਡੀ ਕੈਟਾਗਰੀ ਦੇ ਹਿਸਾਬ ਦੇ ਨਾਲ ਵੱਖ-ਵੱਖ ਜੋ ਜਿਵੇਂ ਜੂਨੀਅਰ ਇੰਜੀਨੀਅਰ ਸਿਵਲ ਦੇ ਵਿੱਚ, ਜੂਨੀਅਰ ਸਿਵਲ ਇਲੈਕਟ੍ਰੀਕਲ ਦੇ ਵਿੱਚ ਉਹ ਪੋਸਟਾਂ ਕੈਟਾਗਰੀ ਦੇ ਹਿਸਾਬ ਨਾਲ ਉਹਨਾਂ ਦੀ ਵੰਡ ਕੀਤੀ ਗਈ ਹੈ, ਉਹ ਤੁਸੀਂ ਆਪਣੀ ਕੈਟਾਗਰੀ ਦੇ ਹਿਸਾਬ ਨਾਲ ਦੇਖ ਸਕਦੇ ਹੋ। ਉਸ ਤੋਂ ਬਾਅਦ ਇੱਦਾਂ ਹੀ ਜੋ ਜੂਨੀਅਰ ਇੰਜੀਨੀਅਰ ਇਲੈਕਟ੍ਰੀਕਲ ਦੇ ਵਿੱਚ ਜਿਹੜਾ ਪੋਸਟਾਂ ਦੀ ਵੰਡ ਕੀਤੀ ਗਈ ਹੈ। ਉਸ ਤੋਂ ਬਾਅਦ ਇੱਕ ਨੋਟ ਦਿੱਤਾ ਗਿਆ ਕਿ ਉਕਤ ਅਸਾਮੀਆਂ ਦਾ ਕੈਟਾਗਰੀ ਵਾਈਜ਼ ਵਰਗੀਕਰਨ ਸੰਬੰਧਿਤ ਵਿਭਾਗ ਤੋਂ ਪ੍ਰਾਪਤ ਹੋਏ ਮੰਗ ਪੱਤਰ ਅਨੁਸਾਰ ਹੈ, ਜੋ ਕਿ ਭਵਿੱਖ ਵਿੱਚ ਸੰਬੰਧਿਤ ਵਿਭਾਗ ਸਰਕਾਰ ਤੋਂ ਪ੍ਰਾਪਤ ਸੂਚਨਾ ਫੈਸਲੇ ਦੇ ਸਨਮੁਖ ਤਬਦੀਲ ਵੀ ਕੀਤਾ ਜਾ ਸਕਦਾ ਹੈ। ਦੂਜੀ ਗੱਲ ਹੈ, ਇਹਨਾਂ ਪੋਸਟਾਂ ਨੂੰ ਘਟਾਇਆ ਵਧਾਇਆ ਵੀ ਜਾ ਸਕਦਾ ਜਾਂ ਖਾਰਜ ਵੀ ਕੀਤੀਆਂ ਜਾ ਸਕਦੀਆਂ ਨੇ। ਇਸ ਦੇ ਅਕੋਰਡਿੰਗ ਪੋਸਟ ਅਪਲਾਈ ਕਰਨ ਸਮੇਂ ਵੱਖ-ਵੱਖ ਕੈਟਾਗਰੀ ਲਈ ਵੱਖ-ਵੱਖ ਕੋਡ ਨੇ ਜੋ ਉਹ ਦਿੱਤੇ ਗਏ ਨੇ। ਤੁਸੀਂ ਪੋਸਟ ਭਰਨ ਸਮੇਂ ਇਹਨਾਂ ਕੋਡਾਂ ਦਾ ਧਿਆਨ ਰੱਖਣਾ, ਜਿਵੇਂ ਕਿ ਜਨਰਲ ਦੇ ਲਈ 101 ਕੋਡ ਹੈ, EWS ਲਈ 102, SC MB ਲਈ 3, ਇਸੇ ਤਰ੍ਹਾਂ ਕਰਦੇ ਕਰਦੇ ਕੈਟਾਗਰੀ ਵਾਈਜ਼ 18 ਜੋ ਕੋਡ ਨੇ ਉਹ ਦਿੱਤੇ ਗਏ ਨੇ। ਉਸ ਤੋਂ ਬਾਅਦ ਦੋਸਤੋ, ਆਪਾਂ ਗੱਲ ਕਰਦੇ ਹਾਂ ਵਿੱਦਿਅਕ ਯੋਗਤਾ ਦੀ। ਜੋ ਜਲ ਸਰੋਤ ਵਿਭਾਗ ਦੇ ਵਿੱਚ ਜੂਨੀਅਰ ਇੰਜੀਨੀਅਰ ਸਿਵਲ ਦੇ ਵਿੱਚ ਜੋ ਤੁਹਾਡੇ ਕੋਲ 3 ਸਾਲ ਦਾ ਡਿਪਲੋਮਾ ਹੋਣਾ ਚਾਹੀਦਾ junior engineer in civil engineer ਦੇ ਵਿੱਚ, ਕਿਸ ਤੋਂ? ਸਟੇਟ ਟੈਕਨੀਕਲ ਐਜੂਕੇਸ਼ਨ ਬੋਰਡ ਜਾਂ ਫਿਰ ਰਿਕੋਗਨਾਈਜ਼ ਯੂਨੀਵਰਸਿਟੀ ਔਰ ਇੰਸਟੀਟਿਊਟ ਜਾਂ ਕਿਸੇ ਵੀ ਇੰਸਟੀਟਿਊਟ ਤੋਂ ਜੋ ਰਿਕੋਗਨਾਈਜ਼ਡ ਹੈ ਯੂਨੀਵਰਸਿਟੀ ਤੋਂ ਤੁਹਾਡੇ ਕੋਲ 3 ਸਾਲ ਦਾ ਸਿਵਲ ਇੰਜੀਨੀਅਰ ਦੇ ਵਿੱਚ ਡਿਪਲੋਮਾ ਹੋਣਾ ਚਾਹੀਦਾ ਤੇ ਜਾਂ ਫਿਰ higher qualification in the same discipline, ਜਿਵੇਂ degree in civil from a recognized university or institution ਦੇ ਵਿੱਚ।
ਉਸੇ ਤਰ੍ਹਾਂ ਹੀ ਜੂਨੀਅਰ ਇੰਜੀਨੀਅਰ ਮਕੈਨੀਕਲ ਦੇ ਲਈ ਤੁਹਾਡੇ ਕੋਲ 3 ਸਾਲ ਦਾ ਡਿਪਲੋਮਾ ਹੋਣਾ ਚਾਹੀਦਾ। Junior engineer in the mechanical engineering from the state technical education board or from a recognized university or institute। ਉਸੇ ਤਰ੍ਹਾਂ ਜਾਂ ਫਿਰ ਹਾਇਰ ਕੁਆਲੀਫਿਕੇਸ਼ਨ ਹੋਣੀ ਚਾਹੀਦੀ ਜਿਹੜੀ ਕਿ ਤੁਹਾਡੀ ਡਿਗਰੀ ਨਾਲ ਕੀ ਆ, ਸੇਮ ਹੋਵੇ, ਉਹ ਵੀ ਕਿਸੇ ਰਿਕੋਗਨਾਈਜ਼ ਜੋ ਮਾਨਤਾ ਪ੍ਰਾਪਤ ਯੂਨੀਵਰਸਿਟੀ ਦੇ ਇੰਸਟੀਚਿਊਟ ਤੋਂ ਹੋਣਾ ਚਾਹੀਦਾ। ਇਸੇ ਤਰ੍ਹਾਂ ਹੀ ਜੂਨੀਅਰ ਇੰਜੀਨੀਅਰ ਇਲੈਕਟ੍ਰੀਕਲ ਦੇ ਵਿੱਚ ਤੁਹਾਡੇ ਕੋਲ 3 ਸਾਲ ਦਾ ਡਿਪਲੋਮਾ ਹੋਣਾ ਚਾਹੀਦਾ, junior engineer in the electrical engineering from the state technical education board ਜਾਂ ਫਿਰ ਰਿਕੋਗਨਾਈਜ਼ ਯੂਨੀਵਰਸਿਟੀ ਔਰ ਇੰਸਟੀਚਿਊਟ। ਇਸੇ ਤਰ੍ਹਾਂ ਹੀ ਹਾਇਰ ਕੁਆਲੀਫਿਕੇਸ਼ਨ ਹੋਣੀ ਚਾਹੀਦੀ ਵਿੱਚ ਵੀ ਜੋ ਸੇਮ ਹੋ ਸਕਦੀ ਹੈ, electrical from the recognized university institute ਦੇ ਵਿੱਚ। ਉੱਪਰ ਦਰਸਾਈਆਂ ਗਈਆਂ ਜਿਹੜੀਆਂ ਅਸਾਮੀਆਂ ਲਈ Punjab Civil Service General and Common Conditions of Service Rule ਜੋ 1994 ਦੇ ਨਿਯਮ ਨੇ, ਉਹਨਾਂ ਦੇ ਤਹਿਤ 10ਵੀਂ ਪੱਧਰ 'ਤੇ ਪੰਜਾਬੀ ਜਾਂ ਇਸ ਦੇ ਬਰਾਬਰ ਦੀ ਯੋਗਤਾ ਪਾਸ ਕੀਤੀ ਹੋਣੀ ਲਾਜ਼ਮੀ ਹੈ। ਇਸ ਨਿਯਮ ਦੀ ਇਬਾਰਤ ਹੇਠ ਲਿਖੇ ਅਨੁਸਾਰ ਹੈ, ਜੋ ਤੁਸੀਂ ਇਹਨੂੰ ਪੜ੍ਹ ਸਕਦੇ ਹੋ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂਗੇ ਮਿਤੀਆਂ ਦੀ। ਜੋ ਆਨਲਾਈਨ ਅਪਲਾਈ ਸਬਮਿਟ ਕਰਨ ਦੀ ਆਖਰੀ ਮਿਤੀ ਹੈ, ਉਹ 20/1/2026 ਹੈ, 5 PM ਤੱਕ। ਜੋ ਫੀਸ ਭਰਨ ਦੀ ਆਖਰੀ ਮਿਤੀ ਹੈ, ਉਹ 30/1/2026, ਮਤਲਬ ਕਿ 23 ਜਨਵਰੀ 2026 ਨੂੰ ਉਹ ਫੀਸ ਹੈ ਤੁਸੀਂ ਭਰ ਸਕਦੇ ਹੋ। ਉਪਰੋਕਤ ਪੈਰਾ 1-3 ਦਰਸਾਈ ਗਈ ਬਾਨਾਂ ਤੋਂ ਇਲਾਵਾ 21/12/2025 ਨੂੰ ਬੋਰਡ ਦੀ ਵੈਬਸਾਈਟ 'ਤੇ ਪ੍ਰਕਾਸ਼ਿਤ ਇਸ਼ਤਿਹਾਰ 16/2025 ਦੇ Junior Engineer Civil, Mechanical, Electrical ਦੀਆਂ ਅਸਾਮੀਆਂ ਵਿੱਚ ਦਰਸਾਈਆਂ ਸ਼ਰਤਾਂ ਬਾਨਾਂ ਵਾਂਗੂ ਲਾਗੂ ਰਹਿਣਗੀਆਂ। ਜੋ ਤੁਹਾਨੂੰ ਪਹਿਲਾਂ ਨੋਟਿਸ ਦਿੱਤਾ ਗਿਆ ਸੀ, ਉਸ ਦੇ ਅਕੋਰਡਿੰਗ ਹੀ ਸਾਰਾ ਕੀ ਹੈ, ਇਹ ਪੋਸਟਾਂ ਹੋਣਗੀਆਂ, ਜੋ ਉਹਨਾਂ ਦੀਆਂ ਹਦਾਇਤਾਂ ਦਿੱਤੀਆਂ ਗਈਆਂ ਸਨ। ਇਹਨਾਂ ਮਿਤੀਆਂ ਨੂੰ ਧਿਆਨ ਵਿੱਚ ਰੱਖਦੇ ਹੋਏ ਤੁਸੀਂ ਆਪਣੀ ਪੋਸਟਾਂ ਜਲਦੀ ਜਲਦੀ ਭਰ ਸਕਦੇ ਹੋ। ਜੇਕਰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਕਰਨਾ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ।